ਮਿੱਤਰੋ, ਇਹਦੇ ਬਾਰੇ ਜਾਣਦਾ ਕੋਈ? ਪੁਰਾਣੀ ਉਮਰ ਦੇ ਤਾਂ ਜਾਣਦੇ ਹੋਣਗੇ ਪੁਰਾਣੇ ਬੰਦੇ ਵੀ ਆਹ ਕੀ ਚੀਜ਼ ਆ।
ਤੰਦੂਰ ਆ ਭਾਈ।
ਤੇ ਇਹ ਤੇ ਦਾਲ ਵੀ ਬਣਦੀ ਆ। ਇਹ ਪੰਜਾਬ ਦੇ ਜਿਹੜੇ ਵਿਰਾਸਤੀ ਨਿਸ਼ਾਨੀਆਂ ਨੇ, ਚੀਜ਼ਾਂ ਨੇ ਕਹਿ ਲਈਏ, ਉਹਨਾਂ ਦੇ ਵਿੱਚੋਂ ਇੱਕ ਹੈ। ਇਹਨੂੰ ਕਹਿੰਦੇ ਆ ਤੰਦੂਰ। ਪਹਿਲਾਂ ਇਹ ਪੁਰਾਣੇ ਸਮੇਂ ਵੀਹ ਪੱਚੀ ਸਾਲ ਪਹਿਲਾਂ ਆਮ ਹੁੰਦੇ ਸੀ ਆਪਣੇ ਘਰਾਂ ਦੇ ਵਿੱਚ, ਪਰ ਹੁਣ ਨਹੀਂ ਹਨ। ਹੁਣ ਇਹ ਅਲੋਪ ਹੋ ਚੁੱਕੇ ਆ, ਹੁਣ ਤੇ ਗੈਸ ਆ ਗਏ, ਪਰ ਆਪਣੇ ਘਰ ਦੇ ਵਿੱਚ ਇਹ ਹੈਗਾ। ਇਹ ਤੇ ਪਹਿਲਾਂ ਦਾਲ ਦਾਲ ਤਣੀ ਹੈ ਭਗਵਾਨ ਨੇ।
ਹੂੰ।
ਕਾਹਦੀ ਦਾਲ ਬਣਾਈ ਹੈ ਫਿਰ? ਇਹ ਫਿਰ ਰੋਜ਼ ਤੰਦੂਰ ਤੇ ਬਣਾਉਣੇ ਹੋ ਦਾਲ ਤੇ ਰੋਟੀਆਂ ਵੀ ਲਾਉਣੇ ਹੋ?
ਹਾਂ। ਹੂੰ।
ਠੀਕ ਹੈ। ਲਓ, ਇੰਨਾ ਇਹ ਚ ਹੁੰਦਾ ਸੇਕ।
ਕੱਢ ਲਾ ਤਾ।
ਤੇ ਹੁਣ ਦੇਖਦੇ ਆਂ ਵੀ ਕਿਵੇਂ ਬਣਾਉਣਗੀਆਂ ਮਾਈਆਂ। ਇਹ ਪਹਿਲਾਂ ਐ ਫਿਰ ਪੇੜੇ ਬਣਾ ਲੈਂਦੇ ਆ।
ਹਾਂ।
ਠੀਕ ਹੈ। ਸੋਨੀ ਆਈ ਹੈ ਹੈ ਬਣਾਉਣ ਹੈ ਸੋਨੀ। ਇਹ ਲਓ ਵੀ ਮਿੱਤਰੋ, ਇਹ ਅੱਧਾ ਕਿਲੋਮੀਟਰ ਤੋਂ ਵੱਧ ਪੈਂਦਾ, ਕਿਲੋਮੀਟਰ ਹੀ ਪੈ ਜਾਂਦਾ ਇੱਕ ਸਾਈਡ, ਦੋ ਕਿਲੋਮੀਟਰ ਲਾ ਲਓ ਵੀ ਦੋ ਕਿਲੋਮੀਟਰ ਤੇ ਆਪਣੇ ਘਰੇ ਨਾ ਇਹ ਤੰਦੂਰ ਦੀਆਂ ਰੋਟੀਆਂ ਲਾਉਣੇ। ਉਹ ਕੰਮ ਤਾਂ ਔਖਾ ਹੀ ਆ ਬੱਲਿਆ। ਦੇਖਦੇ ਆ ਇੰਨੀ ਅੱਗ 'ਚ ਕਿਵੇਂ ਲਾਉਣਗੀਆਂ ਰੋਟੀਆਂ, ਦੇਖਦੇ ਆ ਵੀ।
ਥੋੜੀ ਸੇਕ ਵਾਲਾ।
ਬਾਹਲਾ ਢਿੱਲਾ ਕਰਤਾ ਆਟਾ।
ਇਹ ਦੇਖ,
ਆਟਾ ਵਾਲਾ ਢਿੱਲਾ, ਆਟਾ ਵਾਲਾ ਢਿੱਲਾ, ਆਟਾ ਵਾਲਾ ਜ਼ਿਆਦਾ ਢਿੱਲਾ ਕਰੀ ਬੈਠੀ ਹੈ।
ਚੱਲ ਦੇਖ ਦੇਖ ਇਹ ਉਹ ਚੱਲ, ਉਹ ਕੰਮ ਔਖਾ ਹੀ ਹੈ।
ਉਹ ਗਈ ਵਿੱਚ ਕੂੜਾ ਜਿਹਾ। ਮੈਂ ਤਾਂ ਲਾ ਕੇ ਛੱਡੂ, ਲਾ ਕੇ ਛੱਡੂ।
ਆਟਾ ਹੋਆ ਹਨਾ,
ਆਟਾ ਢਿੱਲਾ।
ਕਰੀ ਬੈਠੀ ਐ ਜਮੀ ਪਾਣੀ।
ਆਟਾ ਢਿੱਲਾ ਲਾਓ ਵੀ ਇਹ 'ਚ ਆਟਾ ਢਿੱਲੇ ਦਾ ਵੀ ਤੇ ਉਸ ਦਾ ਵੀ ਹੁੰਦਾ। ਉਹ ਲੱਗ ਗਈ, ਦੋ ਪਈਆਂ ਲੱਗੀਆਂ ਬਈ।
ਤੂੰ ਹੋਰ ਸੇਕ ਲਵਾ ਕੇ ਬਾਈ ਉਹਨੂੰ।
ਸੋਨੀ ਨੇ ਤਾਂ ਬਹਿਰਿਆਂ ਵਾਂਗੂ ਲਾਤੀ ਲੰਮੀ ਜੀ।
ਆ ਵੀ ਲੇਟ ਹੈ।
ਲੈ ਜਮਟਾ ਫੜੇ ਮੈਂ ਚੱਕਾਂ।
ਲਓ ਵੀ ਕਿਹਨੂੰ ਕਿਹਨੂੰ ਪਤਾ ਤੇ ਕਿਹਨੇ ਕਿਹਨੇ ਤੰਦੂਰ ਦੀਆਂ ਰੋਟੀਆਂ ਖਾਧੀਆਂ ਨੇ ਤੇ ਕਿਹਨੂੰ ਇਹ ਚੰਗਾ ਲੱਗਦਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹੈ ਲਓ ਵੀ ਮਿੱਤਰੋ, ਐਂ ਬਣਦੀਆਂ ਰੋਟੀਆਂ। ਉਹ ਲੱਗੀਆਂ ਪਈਆਂ ਦੇਖੋ ਚਾਰ ਸਪੇਰੇ। ਤੇ ਆਹ ਦੇਖਾਂ ਚਾਚੀ, ਆਹ ਕਰੀ
ਪਰੌਂਠੇ ਬਣੇ।
ਆ। ਤੇ ਆਹ ਵੀ ਤੰਦੂਰ ਦੀ ਰੋਟੀ। ਤੇ ਆਹਾ ਐਂ ਬਣਦੀਆਂ ਵੀ ਸਵਾਦ ਹੁੰਦੀਆਂ ਖਾਣ 'ਚ। ਤੇ ਜਿਹਨੂੰ ਜਿਹਨੂੰ ਚੰਗੀਆਂ ਲੱਗਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਓ।